ਇੱਥੇ ਆ ਲੋਕ ਇਨਕਰੋਚਮੈਂਟ ਆਪੇ ਹੀ ਆਪਣੀ ਮਰਜ਼ੀ ਨਾਲ ਇਨਕਰੋਚਮੈਂਟਾਂ ਹਟਾ ਰਹੇ ਆ ਵੀ ਟ੍ਰੈਫਿਕ ਜੈਮ ਲੱਗਦੇ ਆ, ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ, ਗਾਹਕ ਆਉਂਦਾ ਖਲੋਂਦਾ ਕੋਈ ਨਹੀਂ, ਕਿਉਂਕਿ ਪਿੱਛੋਂ ਟੀ ਟੀ ਜਦੋਂ ਵੱਜਦੀਆਂ ਤਾਂ ਹਾਰਨ ਤੇ ਉਹ ਆਪਣੀ ਇਨਕਰੋਚਮੈਂਟ ਜਿਹੜੇ ਸ਼ੈੱਡ ਵਧਾਏ ਆ, ਥੜੇ ਵਧਾਏ, ਉਹ ਪਿੱਛੇ ਕਰ ਰਹੇ ਆ। ਤੇ ਮੈਂ ਇੱਥੇ ਰੁਕਿਆ, ਬਟਾਲੇ ਤੋਂ ਆਇਆ ਤਾਂ ਆਣ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ, ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਨੇ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਇਨਕਰੋਚਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ, ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ, ਉਹਨਾਂ ਵਾਸਤੇ ਹੀ ਇਹ ਬੇਨਤੀ ਕਰਨੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ। ਉਨੀ ਦੇਰ ਨੂੰ ਇੱਥੇ ਵੱਡੀ ਬੱਸ ਭਰ ਕੇ ਪੁਲਿਸ ਦੀ, ਪੰਜ ਸੱਤ ਵੱਡੀਆਂ ਗੱਡੀਆਂ, ਡੀਐਸਪੀ ਸਾਹਿਬ, ਪਤਾ ਨਹੀਂ ਕੌਣ ਕੌਣ ਇੱਥੇ ਆ ਗਿਆ। ਉਹਨੂੰ ਤਾਂ ਸਮਝ ਨਹੀਂ ਆਈ ਵੀ ਹੋਇਆ ਕੀ ਆ। ਹੁਣ ਆਏ ਆ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ, ਮੈਂ ਕਿਹਾ ਦੱਸੋ ਵੀ ਕੀ ਹੋਇਆ, ਤੇ ਹੁਣ ਪਰੇ ਨੂੰ ਜਾਂਦੇ ਆ, ਕਹਿੰਦੇ ਹੋਇਆ ਤੇ ਕੱਖ ਵੀ ਨਹੀਂ, ਹੋਇਆ ਤੇ ਕੱਖ ਵੀ ਨਹੀਂ ਕਹਿੰਦੇ। ਤੇ ਫਿਰ ਮੈਂ ਕਿਹਾ ਦੌੜਦੇ ਕਿਉਂ ਹੁੰਦੇ ਜੇ? ਉਹ ਮੇਰੀ ਗੱਲ ਨਹੀਂ ਯਾਰ ਸਮਝ ਆ ਰਹੀ ਵੀ ਅਸੀਂ ਆਹ ਇਨਕਰੋਚਮੈਂਟ ਦਿਖਾਇਓ ਯਾਰ ਵੀ ਆਹ ਲੋਕ ਇਨਕਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ। ਦੱਸੋ ਵੀ ਇਹ ਪੁਲਿਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹੇ ਹਾਂ ਹੱਥ ਜੋੜ ਕੇ। ਇਹ ਵੀ ਇਸ ਕਰਕੇ ਕਰ ਰਹੇ ਆ ਲੋਕ ਕਿਉਂਕਿ ਪਿਆਰ ਕਰਦੇ ਆ ਮੇਰੇ ਨਾਲ, ਮੇਰੀ ਰਿਸਪੈਕਟ ਕਰਦੇ, ਮੈਂ ਇਹਨਾਂ ਦੀ ਰਿਸਪੈਕਟ ਕਰਦਾ ਆ, ਨਹੀਂ ਤਾਂ ਕੋਈ ਇੰਚ ਨਹੀਂ ਛੱਡਦਾ ਜਗ੍ਹਾ। ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ, ਇਹ ਕਰ ਰਹੇ ਆ, ਉੱਧਰੋਂ ਵੀ ਅਸੀਂ ਚੌਂਕ ਖੁੱਲ੍ਹਾ ਕਰ ਰਹੇ ਆ, ਇੱਧਰੋਂ ਵੀ ਖੁੱਲ੍ਹਾ ਕਰ ਰਹੇ ਆ ਚੌਂਕ, ਵੀ ਸਲਿੱਪ ਰੋਡਸ ਬਣ ਜਾਣ, ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜੇ। ਜਿਹਨੇ ਸੰਗਲਪੁਰੇ ਰੋਡ ਨੂੰ ਸ਼ਹਿਰੋਂ ਜਾਣਾ ਉਹ ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲਿੱਪ ਰੋਡ 'ਚ ਜਾਵੇ ਤੇ ਇੱਧਰ ਨੂੰ ਮੁੜ ਜੇ, ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜਾਏ। ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹ ਉਹਦਾ ਜਿਹੜਾ ਬੋਝ ਆ ਉਹ ਚੌਂਕ 'ਤੇ ਘੱਟ ਜਾਏਗਾ। ਪਰ ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ, ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾਹੜਾ ਨਿਭਾ ਰਿਹਾ। ਤੇ ਅੱਜ ਇਹ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ। ਇਹ ਕੰਮ ADC ਸਾਹਿਬ ਦਾ, ਇਹ ਕੰਮ DC ਸਾਹਿਬ ਦਾ ਵੇਖਣਾ ਵੀ ਸ਼ਹਿਰ ਦੇ ਸਾਰੀ ਆਈ। ਵੇਖੋ, ਅਸੀਂ ਵੀ ਆਪਦੇ ਘਰਾਂ 'ਚ ਰਾਜੀ ਸੁਖੀ ਹਾਂ, DC ਸਾਹਿਬ, ADC, SDM ਵੀ ਰਾਜੀ ਸੁਖੀ ਨੇ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ, ਉਹਨਾਂ ਦਾ ਤੇ ਹੂਟਰ ਵੱਜਣਾ ਸਾਡੀਆਂ ਗੱਡੀਆਂ ਦਾ, ਅਸੀਂ ਤੇ ਲੰਘ ਜਾਂਦੇ ਹਾਂ। ਜਿਹੜੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ, ਜਿਨ੍ਹਾਂ ਦੇ ਅਗਾੜੀ ਕਿਲੋਮੀਟਰ ਜਾਮ ਲੱਗੇ ਨੇ, ਜਿਨ੍ਹਾਂ ਨੂੰ ਪੁੱਛਦਾ ਹੀ ਕੋਈ ਨਹੀਂ ਪੁਲਿਸ ਵਾਲਾ, ਉਹ ਕਿੱਥੇ ਜਾਣ? ਉਹਨਾਂ ਸ਼ਾਮ ਨੂੰ ਆਪਦੇ ਕਮਾਈ ਕਰਕੇ ਉਹੀ ਬੱਚਿਆਂ ਨੂੰ ਖਵਾਉਣੀ ਆ, ਉਹੀ ਰੋਟੀ ਕਮਾਈ ਕਮਾਰ ਕਰਨੀ ਆ, ਕੋਈ ਪੁੱਛਦਾ ਹੀ ਨਹੀਂ ਯਾਰ ਸ਼ਹਿਰ ਦੇ ਵਿੱਚ।
ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਨਹੀਂ, ਕੰਮ ਕੋਈ ਲਾਇਆ ਹੀ ਨਹੀਂ ਤੇ ਰੋਕਣਾ ਕੀ ਆ?
ਨਹੀਂ, ਕੰਮ ਇਹ ਲਾਇਆ ਹੀ ਨਹੀਂ, ਰੋਕਣਾ ਕੀ ਹੈ?
ਨਹੀਂ, ਆ ਜਿਹੜੀ ਤੋੜੀ ਹੈ।
ਉਹ ਕਿਸੇ ਉਹ ਇੱਕੋ ਹੀ ਤੇ ਹੈਗਾ ਬੰਦਾ, ਉਹ ਉਹਨੇ ਕਹਿ ਹੋਣਾ ਵੀ ਕੰਮ ਲੱਗ ਗਿਆ ਕੰਮ।
ਨਹੀਂ, ਉਹ ਤੇ ਪਬਲਿਕ ਆ ਕੇ ਨਹੀਂ, ਉਹ ਪੁਲਿਸ
ਇੱਥੇ ਆ ਕੇ ਮੈਂ ਦੱਸੋ ਕਿੱਥੇ ਲੱਗਾ, ਉਹ ਹੱਸ ਕੇ ਪਰੇ ਨੂੰ ਚੱਲ ਗਿਆ।
ਵਾਲਿਆਂ ਨੇ ਦੇਖਿਆ, ਉਹ ਕਹਿ ਰਹੇ ਕੋਈ ਨਹੀਂ, ਤੁਹਾਡਾ ਪਰਸਨਲ ਆ ਕੋਈ।
ਕਹਿੰਦੇ ਤੇ ਤੁਹਾਡਾ ਪਰਸਨਲ ਇਹ ਕਰ ਸਕਦੇ ਹੋ।
ਚੌਂਕ ਬਾਰੇ ਕੀ ਪਲਾਨ ਹੈ ਅਗਲਾ ਜਿਹੜਾ ਭਾਈ ਲਾਲੋ ਚੌਂਕ ਹੈ?
ਦੇਖੋ, ਅਸੀਂ ਸਰਕਲ ਬਣਾ ਦਿੱਤਾ, ADC ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਕਿ ਇਹਨੂੰ ਅਸੀਂ, ਉਹਨਾਂ ਨੇ ਸਾਨੂੰ ਕੋਈ ਟੈਕਨੀਕਲੀ ਚਿੱਠੀਆਂ ਕੱਢੀਆਂ ਵੀ ਇੱਕ ਦੋ, ਉਹਨਾਂ ਦਾ ਜਵਾਬ ਦੇ ਦਾਂਗੇ।
ਹਾਂਜੀ।
ਔਰ ਉਹਦੇ ਕਰਕੇ ਜੋ ਟੈਕਨੀਕਲੀ ਉਹ ਸਾਰੇ ਅਸੀਂ ਨੋਰਮਸ ਪੂਰੇ ਕਰਦੇ ਹਾਂ, that is why we have NOC also, ਸਾਡੇ ਕੋਲ NOC ਵੀ ਹੈਗੀ ਆ। ਸੋ ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ। ਆਪਾਂ ਨਿਊਸੈਂਸ ਕ੍ਰੀਏਟ ਹਰ ਚੀਜ਼ 'ਤੇ ਨਹੀਂ ਕਰਨਾ ਚਾਹੁੰਦੇ, ਤੇ ਪਰ ਜੇ ਬਾਰ-ਬਾਰ ਆਹ ਕੰਮ ਵੀ ਕਿਸੇ ਦੇ ਕੰਮ ਨੂੰ ਵੀ ਆ ਕੇ ਡੱਕਣਗੇ, ਫਿਰ ਕਿਤੇ ਨਾ ਕਿਤੇ ਤੇ ਫਿਰ ਪੰਗਾ ਪੈਣਾ ਹੀ ਆ।
ਟ੍ਰੈਫਿਕ ਕਾਫੀ ਹੋ ਗਈ ਹੈ ਇੱਥੇ, ਇਹਦੇ ਲਈ ਕੀ ਕਰ ਰਹੇ ਹੋ ਚੌਂਕ 'ਚ? ਮਤਲਬ ਹੋਰ ਕੀ ਕੀ ਅਰੇਂਜਮੈਂਟ ਕੀਤਾ ਜਾ ਰਿਹਾ?
ਦੇਖੋ, ਇਹਦੇ ਤੇ ਸਲਿੱਪ ਰੋਡ ਬਣਾਉਣ ਦਾ ਅਸੀਂ ਕਰ ਰਹੇ ਹਾਂ, ਜਿਹੜੇ ਇਨਕਰੋਚਮੈਂਟਾਂ ਪਿੱਛੇ ਹਟਾ ਕੇ ਆਪ ਲੋਕਾਂ ਨੂੰ ਰਿਕੁਐਸਟ ਕੀਤੀ ਹੈ। ਲੋਕ ਅਫੈਕਟਡ ਨੇ, ਲੋਕ ਆਪ ਹੀ ਕਹਿ ਰਹੇ ਆ। ਹੁਣ ਇੱਥੇ ਲੋਕ ਜਿੰਨੇ ਦੁਕਾਨਾਂ ਵਾਲੇ ਉਹਨਾਂ ਨੂੰ ਪੁੱਛੋ, ਆਪ ਹੀ ਵਿਚਾਰੇ ਕਰ ਰਹੇ ਆ। ਅਜੇ ਕੋ ਜ਼ਿਆਦਾ ਕਰਨੀ ਚਾਹੁੰਦੇ ਆ, ਮੈਂ ਨਹੀਂ ਇੰਨੀ ਕੁ ਨਹੀਂ ਸਰਦਾ, ਇੰਨੀ ਕਰ ਦਿਓ ਤੁਸੀਂ, ਬੜਾ ਤੁਹਾਡਾ ਧੰਨਵਾਦ।
ਆਪਾਂ ਬਾਕੀ ਟ੍ਰੈਫਿਕ
ਤੋ ਆਹ ਰੇਹੜੀਆਂ ਸੀਗੀਆਂ ਉਹ ਪਰੇ ਕਰਾਈਆਂ ਨੇ। ਇਹ ADC ਸਾਹਿਬ ਤੇ SDM DC ਸਾਹਿਬ ਇਹ ਬਾਹਰ ਨਿਕਲਣਾ ਕਿਤੇ ਸੜਕਾਂ ਤੇ, ਅਫਸਰ ਨਿਕਲਦੇ ਹੀ ਨਹੀਂ, ਸੁੱਤੇ ਪਏ, ਉਹਨਾਂ ਨੂੰ ਪਤਾ ਸਾਡਾ ਮੁੱਖ ਮੰਤਰੀ ਸੁੱਤਾ।
Parshuram ਚੌਂਕ ਤੋਂ ਸ਼ੁਰੂ ਹੋ ਕੇ ਮੰਡੀ ਵੱਲ ਦੇਖੋ।
ਲੋਕ ਇੰਕਰੋਚਮੈਂਟ ਹਟਾ ਰਹੇ ਹੈ, ਇਸ ਤੋਂ ਇਲਾਵਾ ਕੀ ਅਰੇਂਜਮੈਂਟ ਕੀਤੇ ਜਾ ਰਹੇ ਹੈ ਇੱਥੇ ਚੌਂਕ 'ਚ ਹੋਰ?
ਅਸੀਂ
ਕਰਾਂਗੇ ਤੇ ਬਹੁਤ ਕਰਨ ਦੇਣ।
ਜਦੋਂ ਕਰਨ ਲੱਗਦੇ ਆ ਤੇ ਮੰਜੇ ਤੋਂ ਬੁੜਕ ਕੇ ਪੈਂਦੇ ਆ, ਪਤਾ ਨਹੀਂ ਹੁੰਦਾ ਕੀ ਇਹਨਾਂ ਨੂੰ ਵੀ ਅਸੀਂ ਤੇ ਅਜੇ ਸ਼ੁਰੂ ਕਰ ਰਹੇ ਹਾਂ ਕੰਮ ਵੀ ਇਨਕਰੋਚਮੈਂਟ ਹਟਾ ਕੇ ਤੇ ਸਲਿੱਪ ਰੋਡ ਬਣਾ ਕੇ ਤੇ ਡਿਵਾਈਡਰ ਬਣਾਈਏ ਉੱਥੋਂ ਅੰਡਰ ਬ੍ਰਿਜ ਤੋਂ ਵੀ ਸਾਰੇ ਬੰਨੇ ਹੀ, ਤੇ ਸੜਕਾਂ ਚੌੜੀਆਂ ਕਰ ਦਈਏ 150-150 200 ਫੁੱਟ ਤੱਕ, ਜਿੱਥੇ ਤੱਕ ਅਸੀਂ ਕਰ ਸਕਦੇ ਹਾਂ। ਜਿਹੜੀ ਸਿੱਧੀ ਟ੍ਰੈਫਿਕ ਆ ਉਹ ਸਿੱਧੀ ਮੂਵ ਕਰੇ ਤੇ ਜਿਹੜੀ ਸਲਿੱਪ ਰੋਡ ਦੇ ਮੂਵ ਕਰਦੀ ਹੈ ਸਲਿੱਪ ਰੋਡ ਨੂੰ ਕਰੇ। ਫਿਰ ਇਹਨੂੰ ਹੌਲੀ ਹੌਲੀ ਅਸੀਂ ਰੈੱਡ ਲਾਈਟ ਦਾ ਇੰਤਜ਼ਾਮ ਕਰਾਂਗੇ ਤੇ ਆਪਣੇ ਆਪ ਹੀ ਯਾਰ ਟ੍ਰੈਫਿਕ ਖਤਮ ਹੋ ਜਾਂਦੀ ਆ। ਪਰ ਹੁਣ ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ, ਮਾਂ ਪਿਓ ਹੀ ਨਹੀਂ ਰਹਿ ਗਿਆ, ਪੰਜਾਬ ਦਾ ਹੀ ਮਾਂ ਪਿਓ ਨਹੀਂ ਰਹਿ ਗਿਆ ਤੇ ਗੁਰਦਾਸਪੁਰ ਤੇ ਚੀਜ਼ ਹੀ ਕੋਈ ਨਹੀਂ। ਤੁਸੀਂ ਬਟਾਲੇ ਚੱਲ ਜਾਓ, ਮੈਂ ਹੁਣ ਬਟਾਲਿਓਂ ਆਇਆ, ਉੱਥੇ ਬੁਰਾ ਹਾਲ ਆ ਜਾਮ ਦਾ, ਹਰ ਸ਼ਹਿਰ 'ਚ ਬੁਰਾ ਹਾਲ ਆ।
'ਚ ਕੀ ਹੋਣਾ ਚਾਹੀਦਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ?
ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਜਗਾਉਣਾ ਪਊ ਤੇ ਥੱਲੇ ਪੁਲਿਸ ਪ੍ਰਸ਼ਾਸਨ ਤਾਂ ਜਾਗਣਾ। ਜੇ ਤੁਹਾਡਾ ਉੱਤੇ ਐਡਮਿਨਿਸਟ੍ਰੇਟਰ ਹੀ ਸੁੱਤਾ, ਜੇ ਕਲਾਸ ਦਾ ਟੀਚਰ ਹੀ ਸੁੱਤਾ ਤੇ ਬੱਚੇ ਕਿੱਦਾਂ ਪੜ੍ਹਨਗੇ? ਜੇ Twitter ਹੀ ਸੁੱਤਾ ਤੇ ਟਿਊਸ਼ਨ ਕਿੱਦਾਂ ਕੌਣ ਪੜ੍ਹਾਊਗਾ? ਜੇ ਮੁੱਖ ਮੰਤਰੀ ਸੁੱਤਾ ਤੇ ਮੈਂ ਪੁਲਿਸ ਵਾਲਿਆਂ ਨੂੰ ਕੀ ਕਵਾਂ? ਜਦੋਂ ਮੁੱਖ ਮੰਤਰੀ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ, ਗ੍ਰਨੇਡ ਦੇ ਹਮਲੇ ਹੋ ਰਹੇ ਆ, ਗੋਲੀਆਂ ਚੱਲ ਰਹੀਆਂ, ਫਰੌਤੀਆਂ ਮੰਗ ਰਹੇ ਆ, ਘਰਾਂ ਤੇ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਆ, ਤੇ ਫਿਰ ਇਹ ਪੁਲਿਸ ਵਾਲੇ ਵਿਚਾਰੇ ਕੀ ਕਰਨ? ਇਹਨਾਂ ਨੇ ਆਪਣੇ ਐਡਮਿਨਿਸਟ੍ਰੇਟਰ ਦੇ ਸਿਰ ਤੇ ਖਲੋ ਕੇ ਮਗਰ ਬੈਕਬੋਨ ਤੇ ਉੱਤੇ ਕੰਮ ਕਰਨਾ ਹੁੰਦਾ, ਤੇ ਜਦੋਂ ਸਾਡਾ ਐਡਮਿਨਿਸਟ੍ਰੇਟਰ ਹੀ ਹੈ ਨਹੀਂ, ਉਹ ਮੌਜਾਂ ਕਰ ਰਿਹਾ, ਤੇ ਫਿਰ ਇਹ ਵਿਚਾਰੇ ਕੀ ਕਰਨ? ਇਹ ਵੀ ਮੌਜਾਂ ਹੀ ਕਰਨਗੇ, ਇਹ ਵੀ ਮੌਜਾਂ ਕਰ ਰਹੇ ਆ। ਤੇ ਸ਼ਹਿਰ ਵਾਲੇ ਸਾਡੇ ਲੋਕ ਜਿਹੜੇ ਉਹ ਤੰਗ ਬੈਠੇ ਆ। ਮੈਂ ਜਦੋਂ ਸਰਕਾਰ ਸੀਗਾ, ਮੈਂ ਸ਼ਾਮ ਨੂੰ 4 ਵਜੇ ਨਿਕਲਦਾ ਹੁੰਦਾ ਸੀ ਮੋਟਰਸਾਈਕਲ ਤੇ ਗੱਡੀ ਤੇ, ਤੁਸੀਂ ਸਾਰਿਆਂ ਨੂੰ ਪਤਾ। ਮੈਂ 2-2 3-3 ਘੰਟੇ ਸ਼ਹਿਰ ਦੀਆਂ ਰੋਡਸ ਤੇ ਰਹਿੰਦਾ ਸੀ। SHO DSP ਨੂੰ ਸੱਦਦਾ ਸੀ ਵੀ ਇੱਥੇ ਗੁੰਡਾਗਰਦੀ ਹੋ ਰਹੀ ਆ, ਇੱਥੇ ਬੋਨਟ ਤੇ ਰੱਖ ਕੇ ਕੋਈ ਸ਼ਰਾਬ ਪੀ ਰਿਹਾ, ਇੱਥੇ ਫਲਾਣਾ ਕੰਮ ਹੋ ਰਿਹਾ। ਐ 15 ਮਿੰਟ 'ਚ ਸ਼ਹਿਰ ਦਰੁਸਤ ਹੁੰਦਾ ਸੀਗਾ। ਕਿਉਂ ਕਰਦਾ ਸੀ ਮੈਂ? ਮੇਰੀ ਤੇ ਨਹੀਂ ਦੁਕਾਨ ਸ਼ਹਿਰ 'ਚ, ਮੇਰਾ ਕਾਰੋਬਾਰ ਤੇ ਨਹੀਂ, ਮੇਰੇ ਭਰਾਵਾਂ ਦਾ ਕਾਰੋਬਾਰ ਆ, ਮੇਰੇ ਦੁਕਾਨਦਾਰ ਭਰਾਵਾਂ ਦਾ ਕਾਰੋਬਾਰ ਆ। ਮੈਂ ਉਹ ਜੇ ਸਾਡੇ ਦੁਕਾਨਦਾਰ ਭਰਾ ਸ਼ਾਮ ਨੂੰ ਵੱਟ ਕੇ ਕੁਛ ਨਹੀਂ ਜਾਣਗੇ ਤੇ ਆਪਣੇ ਸ਼ਹਿਰ ਦੀ ਇਕੋਨਮੀ ਵੀ ਡਾਊਨ ਜਾਊ, ਉਹਨਾਂ ਦਾ ਪਰਿਵਾਰ ਵੀ ਵਿਚਾਰਾ ਡਿਸਟਰਬ ਹੋਊਗਾ। ਪਰ ਕੋਈ ਜੂੰ ਹੀ ਨਹੀਂ ਸਰਕਦੀ ਯਾਰ ਕਿਸੇ ਪ੍ਰਸ਼ਾਸਨ ਵਾਲੇ ਤੇ। ਕੰਮ ਹੀ ਇੱਕੋ, ਪਾੜੇ ਨਾਲ ਪੰਗਾ ਲੈ ਲਓ, ਪਾੜੇ ਨਾਲ ਪੰਗਾ ਲੈ ਲਓ, ਬਸ ਇਹੋ ਰਹਿ ਗਿਆ।
ਐਡਮਿਨਿਸਟ੍ਰੇਸ਼ਨ ਨੂੰ ਕੀ ਕਹਿਣਾ ਚਾਹੋਗੇ?
ਐਡਮਿਨਿਸਟ੍ਰੇਟਰ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਪਾੜੇ ਤੇ ਲਾਉਂਦੇ, ਇੰਨਾ ਜ਼ੋਰ ਕਿਤੇ ਟ੍ਰੈਫਿਕ ਤੇ ਲਾਓ, ਇੰਨਾ ਜ਼ੋਰ ਕਿਤੇ ਤੁਸੀਂ ਕਾਰੋਬਾਰ ਦਰੁਸਤ ਕਰਨ ਤੇ ਲੋਕਾਂ ਤੇ ਲਾਓ, ਲੋਕਾਂ ਦੇ ਕੰਮਾਂ ਤੇ ਲਾਓ, ਪਾੜੇ ਤੇ ਇੰਨਾ ਸਮਾਂ ਬਰਬਾਦ ਨਾ ਕਰੋ। ਮੈਂ ਵੀ ਐਡਾ ਵਿਹਲਾ ਨਹੀਂ ਵੀ ਰੋਜ਼ ਤੁਹਾਡੇ ਕਰਕੇ ਲਾਈਵ ਹੋਵਾਂ, ਰੋਜ਼ ਤੁਹਾਡੇ ਕਰਕੇ ਪੰਗਾ ਲਈ ਜਾਵਾਂ। ਹੁਣ ਤੇ ਮੈਨੂੰ ਵੀ ਸ਼ਰਮ ਆਉਣ ਲੱਗ ਗਈ, ਮਖੌਲ ਜਿਹਾ ਲੱਗਦਾ ਵੀ ਰੋਜ਼ ਹੀ ਪਾੜਾ ਹੀ ਦਿਖਦਾ ਤੁਹਾਨੂੰ। ਹਾਂ ਠੀਕ ਹੈ, ਇਸ ਗੱਲ 'ਚ ਉਹ ਕੀ ਕਹਿੰਦੇ ਹੁੰਦੇ ਆ, ਮੁਰਦਿਆਂ ਨੂੰ ਤੇ ਕੋਈ ਪੁੱਛਦਾ ਨਹੀਂ, ਜਿਹ 'ਚ ਜਾਨ ਹੋਏ ਨਾ ਉਹਨੂੰ ਹੀ ਪੁੱਛਦੇ ਆ, ਤੇ ਸਾਡੇ 'ਚ ਲੋਕਾਂ ਦੀ ਜਾਨ ਆ ਮੇਰੇ ਪਿੱਛੇ ਆ। ਕੋਈ ਇੰਚ ਜਗ੍ਹਾ ਛਡਾ ਕੇ ਦੱਸੇ ਕੋਈ ਲੀਡਰ ਕਿਸੇ ਸ਼ਹਿਰ ਦਾ, ਜਾਂ ਮੈਂ ਇਹਨਾਂ ਨੂੰ ਹੁਣ ਕਹਿ ਦਾਂ ਵੀ ਉਹ ਪਿੱਛੇ ਤੱਕ ਸ਼ਟਰਾਂ ਤੱਕ ਛੱਡ ਦਿਓ, ਲੈ ਮੇਰੇ ਇੱਥੋਂ ਕਹਿਣ ਤੋਂ ਪਹਿਲਾਂ ਛੱਡ ਦੇਣਗੇ। ਕਿਉਂ? ਕਿਉਂਕਿ ਮੈਂ ਪਿਆਰ ਕਮਾਇਆ ਲੋਕਾਂ ਦੇ ਨਾਲ, ਲੋਕਾਂ ਮਗਰ ਜਾਨ ਦਈਦੀ।